ਉਪ ਮੰਡਲ ਗਿੱਦੜਬਾਹਾ ਦੇ ਜਿਨ੍ਹਾਂ 14 ਪਿੰਡਾਂ ਵਿੱਚ ਪੰਚਾਇਤੀ ਚੋਣਾਂ ਦਾ ਕੰਮ ਹੁਣ ਪੂਰਾ ਹੋਇਆ ਹੈ, ਉਹਨਾਂ ਵਿੱਚ ਪਿੰਡ ਦੌਲਾ ਇੱਕ ਹੈ, ਜਿੱਥੇ ਪੰਚਾਂ ਦੇ ਨਾਲ-ਨਾਲ ਸਰਪੰਚ ਲਈ ਵੀ ਚੋਣ ਹੋਈ ਹੈ। ਇਹਨਾਂ ਚੋਣਾਂ ਮੌਕੇ ਆਮ ਲੋਕਾਂ ਵਿੱਚ ਭਾਰੀ ਉਤਸ਼ਾਹ ਦਿਸਿਆ, ਜਿੱਥੇ ਪੋਲਿੰਗ ਬੂਥਾਂ ਤੇ ਮਰਦ ਔਰਤਾਂ ਲੰਮੀਆਂ-ਲੰਮੀਆਂ ਲਾਈਨਾਂ ਬਣਾ ਕੇ ਆਪਣੀ ਵਾਰੀ ਦੀ ਉਡੀਕ ਕਰਦੇ ਦਿਖਾਈ ਦਿੱਤੇ, ਉੱਥੇ ਦੌਲਾ ਵਿਖੇ 107 ਸਾਲਾਂ ਦੇ ਇੱਕ ਵਿਅਕਤੀ ਨੇ ਵੀ ਆਪਣੀ ਵੋਟ ਦਾ ਇਸਤੇਮਾਲ ਕੀਤਾ। ਇੱਕ ਸਦੀ ਤੋਂ ਵੱਧ ਦੀਆਂ ਗਰਮੀਆਂ, ਸਰਦੀਆਂ ਤੇ ਬਸੰਤ ਰੁੱਤਾਂ ਆਪਣੇ ਪਿੰਡੇ ਤੇ ਹੰਢਾ ਚੁੱਕੇ ਬਾਬਾ ਬੰਤ ਸਿੰਘ ਪੰਜਾਬ ਦੇ ਸਭ ਤੋਂ ਵੱਡੀ ਉਮਰ ਦੇ ਵਿਅਕਤੀ ਹਨ, ਜਿਨ੍ਹਾਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ। ਉਹ ਵੋਟ ਲਈ ਆਪਣੇ ਪੜਪੋਤੇ ਨਾਲ ਮੇਨ ਗੇਟ ਤੋਂ ਬੂਥ ਤੱਕ ਖੁਦ ਪੈਦਲ ਚੱਲ ਕੇ ਗਏ। ਬਾਬਾ ਬੰਤ ਸਿੰਘ ਨੇ ਇਸ ਮੌਕੇ ਪੱਤਰਕਾਰਾਂ ਤੇ ਪੁਲਿਸ ਅਧਿਕਾਰੀਆਂ ਨਾਲ ਆਪਣੀ ਜ਼ਿੰਦਗੀ ਦੇ ਤਜਰਬੇ ਸਾਂਝੇ ਕੀਤੇ। ਉਹਨਾਂ ਆਜ਼ਾਦੀ ਤੋਂ ਪਹਿਲਾਂ ਦੇਸ਼ ਵਾਸੀਆਂ ਨਾਲ ਹੁੰਦੇ ਵਿਤਕਰੇ ਦੀਆਂ ਗੱਲਾਂ ਵੀ ਸੁਣਾਈਆਂ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਅੰਗਰੇਜ਼ਾਂ ਨੇ ਸ਼ਹੀਦ ਭਗਤ ਸਿੰਘ ਨੂੰ ਫਾਂਸੀ ਦਿੱਤੀ, ਉਸ ਵਕਤ ਮੇਰੀ ਸ਼ਾਦੀ ਹੋ ਚੁੱਕੀ ਸੀ। ਉਹਨਾਂ ਆਜ਼ਾਦੀ ਲਈ ਦਿੱਤੀਆਂ ਕੁਰਬਾਨੀਆਂ ਦੀ ਗੱਲ ਕਰਦਿਆਂ ਕਿਹਾ ਕਿ ਦੇਸ਼ ਵਾਸੀਆਂ ਨੂੰ ਆਜ਼ਾਦੀ ਮਹਿੰਗੀ ਕੀਮਤ ਤਾਰ ਕੇ ਮਿਲੀ ਹੈ, ਇਸ ਕਰਕੇ ਲੋਕਾਂ ਨੂੰ ਆਪਣੀ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਇਸ ਮੌਕੇ ਗਿੱਦੜਬਾਹਾ ਦੇ ਡੀਐਸਪੀ ਅਵਤਾਰ ਸਿੰਘ ਰਾਜਪਾਲ ਨੇ ਸਭ ਤੋਂ ਵੱਡੀ ਉਮਰ ਦੇ ਵੋਟਰ ਬੰਤ ਸਿੰਘ ਦਾ ਸਨਮਾਨ ਕੀਤਾ।
ਲੈ ਬਾਪੂ।
ਆਜ਼ਾਦੀ ਦੇ ਬਾਰੇ ਬਹੁਤ ਹਾਂ।
ਸਾਰਾ ਪਤਾ ਹੈ? ਵੇਖੀ ਲੜਾਈ, ਆਪ ਵੇਖੀ ਹੈ?
ਲੜਾਈ?
ਹਾਂ।
ਬੜੀ ਔਖਾ ਲੜਾਈ ਤਾਂ। ਅੱਛਾ। ਬਹੁਤ ਜ਼ਿਆਦਾ ਜਵਾਨ ਸਾਂ ਮੈਂ।
ਅੱਛਾ।
ਹਾਂ, ਬਹੁਤ ਜਵਾਨ ਸਾਂ ਮੈਂ।
ਤੇ ਇਧਰ ਕਿ ਪਾਕਿਸਤਾਨ ਤੋਂ ਆਏ ਹੋ?
ਬੱਚਿਆਂ ਵਾਲਾ ਸੀ ਮੈਂ। ਹਾਂਜੀ?
ਇਧਰੋਂ ਕਿ ਪਾਕਿਸਤਾਨ ਤੋਂ ਆਏ ਹੋ?
ਇੱਥੋਂ ਦਾ ਹੈ।
ਇੱਥੋਂ ਦੇ ਹੋ?
ਇੱਥੋਂ ਦਾ। ਸਾਰੇ ਪਿੰਡ 'ਚ ਸਾਰੇ ਚ ਮੈਂ ਵੱਡਾ ਸਭ ਤੋਂ। 7 ਸਾਲ ਉੱਤੇ ਆ ਸਭ ਤੋਂ।
100 ਤੋਂ ਉੱਤੇ। ਸਿਹਤ ਸੁਹਤ ਠੀਕ ਹੈ ਜੀ?
ਹਾਂਜੀ।
ਸਿਹਤ ਠੀਕ ਹੈ?
ਹਾਂ, ਸਿਹਤ ਠੀਕ ਹੈ ਜੀ। ਚੰਗਾ, ਅਸੀਂ ਜੀ ਕੋਈ ਸ਼ਰਾਬ ਦਾ, ਕੋਈ ਨਸ਼ਾ ਕਰਕੇ ਨਹੀਂ, ਹੱਥ ਤੇ ਵੀ ਨਹੀਂ ਲਾ ਕੇ ਰੱਖਦਾ। ਮੇਰੇ ਪਰਿਵਾਰ 'ਚ ਬੱਚੇ ਨੇ ਜਿਹੜੇ, ਸਾਡੇ ਘਰ 'ਚ ਹੀ ਨਾ ਮੀਟ, ਨਾ ਸ਼ਰਾਬ, ਨਾ ਕੋਈ ਖਾਣਾ।
ਤੇ ਮੈਂ ਤਾਂ ਖਾਣਾ ਹੀ ਕੀ ਸੀ ਜੀ ਮੇਰਾ। ਹਾਂ ਜੀ, ਬੜਾ ਜਦੋਂ ਭਗਤ ਸਿੰਘ ਮਾਰਿਆ, ਮੈਂ 18 ਸਾਲ ਦਾ ਸੀ ਉਦੋਂ।
18 ਸਾਲ ਦੇ?
ਤਾਂ ਵਿਆਹ ਹੋਇਆ ਸੀ ਮੇਰਾ ਉਦੋਂ।
ਅੱਛਾ ਅੱਛਾ।
ਵਿਆਹ ਹੋਇਆ ਸੀ ਮੈਂ ਉਦੋਂ। ਤੇ ਮੈਂ
ਹੁਣ ਪੋਤਰੇ ਪੋਤਰੀਆਂ ਕਰਦੇ ਸੇਵਾ ਕਿ ਨਹੀਂ?
ਬਹੁਤ ਜੀ, ਬਹੁਤ। ਬੱਚੇ ਮੇਰੇ ਬਹੁਤ ਲੱਗ ਗਏ। ਬੜੇ ਐਂ ਸਾਰੇ ਮੁਲਾਜ਼ਮ।
ਕੀ ਨਾਂ ਕੀ ਤੁਹਾਡਾ?
ਨੰਦ ਸਿੰਘ ਜੀ, ਨੰਦ ਸਿੰਘ ਦਾ ਨਾਂ।
ਉਮਰ, ਪਿੰਡ ਕਿਹੜਾ?
ਉਮਰ ਮੇਰਾ ਪਿੰਡ ਦੌਲਾ। ਤਾਂ 107 ਸਾਲ ਦੀ ਉਮਰ ਹੈ ਮੇਰੀ। ਤੇ ਚੰਗੇ ਆਪਣਾ ਬਹੁਤ ਵੋਟਾਂ ਵਾਟਾਂ ਵੇਲੇ ਦੀਆਂ ਪਾਉਂਦਾ ਰਿਹਾ ਮੈਂ ਸਾਰਾ, ਕੋਈ ਵੋਟ ਛੱਡੀ ਨਹੀਂ, ਸਭ ਪਾਈਆਂ ਜਿਹੜੀਆਂ। ਆਉਂਦਾ ਜਾਂਦਾ ਰਿਹਾ, ਜਿਹੜੇ ਕੋਈ ਧਰਮ ਦੀਆਂ ਜਗ੍ਹਾ 'ਚ ਵੀ ਜਾਂਦੇ ਆ।
ਬਾਬਾ ਜੀ, ਜਿਵੇਂ ਆਜ਼ਾਦੀ ਬੜੀ ਔਖੀ ਹੋ ਕੇ ਲਈ ਸੀਗੀ।
ਔਖੀ ਆਜ਼ਾਦੀ ਤਾਂ ਜੀ ਬਹੁਤ ਔਖੀ ਹੋ ਕੇ ਲਈ ਆ, ਬੜੇ ਬੜੇ ਮੁਸ਼ਕਲਾਂ ਨਾਲ। ਜਦੋਂ ਅੰਗਰੇਜ਼ ਆਉਂਦੇ ਹੁੰਦੇ ਸੀ, ਸਾਨੂੰ ਗਾਲ ਤੋਂ ਬਿਨਾਂ ਬੋਲਦੇ ਨਹੀਂ ਸੀ। ਬਹੁਤ ਭੈੜਾ ਕੰਮ, ਆਉਂਦੇ ਜਾਂਦੇ ਭੈੜਾ ਕਰਦੇ ਸੀ ਸਾਡੇ ਨਾਲ ਕੰਮ ਬਹੁਤ। ਤੇ ਹੁਣ ਅਸੀਂ ਆਜ਼ਾਦ ਹੋਏ ਆ, ਸਾਡੀ ਬੜੀ ਖੁਸ਼ੀ ਹੈ ਸਾਨੂੰ ਬਹੁਤ ਜ਼ਿਆਦਾ।
ਜਿਹੜੇ ਬੰਦੇ ਹੁਣ ਘਰੋਂ ਘਰੀ ਬੈਠੇ ਵੋਟਾਂ ਨਹੀਂ ਪਾਉਣ ਆ ਰਹੇ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਘਰੋਂ ਘਰੋਂ ਵਾਲੇ ਜੀ, ਸਾਰੇ ਵੋਟਾਂ ਪਾਓ, ਸਾਰੇ ਆਜ਼ਾਦੀ ਮਸਾਂ ਲਈ ਹੈ ਜੀ ਅਸੀਂ।
ਜੀ ਸਰ, ਕੀ ਕਹਿਣਾ ਚਾਹੋਗੇ? ਸਨਮਾਨਿਤ ਕੀਤਾ ਜਾ ਰਿਹਾ ਹੈ, ਬਜ਼ੁਰਗ ਬੜੇ ਉਤਸ਼ਾਹ ਹੈ ਵੋਟਾਂ ਪਾਉਣ 'ਚ।
ਬੱਬਰ ਜੀ, ਮੇਰੀ ਡਿਊਟੀ ਸੀ ਅੱਜ ਇਲੈਕਸ਼ਨ ਡਿਊਟੀ ਪਿੰਡਾਂ ਦੇ ਵਿੱਚ। ਜੋ ਮੈਂ ਦੌਲੇ ਪਿੰਡ ਆਇਆ, ਇੱਕ ਬਜ਼ੁਰਗ ਸੀ ਆਨੰਦ ਸਿੰਘ, ਉਹ ਖੁੰਡੀਆਂ ਤੁਰ ਰਹੇ ਤੇ ਵੋਟ ਪਾਉਣ ਆਏ। ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੀ ਉਮਰ ਕਿੰਨੀ ਹੈ? ਉਹ ਮੈਨੂੰ ਕਹਿੰਦੇ ਮੇਰੀ ਉਮਰ 100 ਤੋਂ ਪਲੱਸ ਹੈ। ਮੇਰਾ ਬੜਾ ਮਨ ਖੁਸ਼ ਹੋਇਆ ਵੀ ਸ਼ਾਇਦ ਸਾਡੇ ਤੇ ਟਾਈਮ ਆਉਣਾ ਕਿ ਨਹੀਂ ਆਉਣਾ।
ਜੀ।
ਮੇਰਾ ਦਿਲ ਕੀਤਾ ਵੀ ਆਨੰਦ ਸਿੰਘ ਨੂੰ ਸਨਮਾਨਿਤ ਕਰਾਂ ਮੈਂ। ਉਹਨਾਂ ਨੂੰ ਬੁੱਕਾ ਦੇ ਕੇ ਸਨਮਾਨਿਤ ਕੀਤਾ। ਮੈਂ ਦੁਆ ਕਰਦਾ ਪ੍ਰਮਾਤਮਾ ਸਭ ਨੂੰ ਤੰਦਰੁਸਤੀ ਤੇ ਇੰਨੀ ਲੰਮੀ ਉਮਰ ਦੇਵੇ।
ਆਜ਼ਾਦੀ ਦੀਆਂ ਗੱਲਾਂ ਵੀ ਕਰ ਰਹੇ ਸੀ ਤੁਹਾਡੇ ਨਾਲ?
ਹਾਂ, ਸਾਰੀਆਂ ਗੱਲਾਂ ਸੁਣਾ ਰਿਹਾ। ਕਹਿੰਦਾ ਆਜ਼ਾਦੀ ਵੇਲੇ ਮੈਂ ਮੈਰਿਡ ਸੀਗਾ, 18-19 ਸਾਲ ਦਾ ਹੀ ਕਹਿੰਦਾ ਮੈਰਿਡ ਸੀ ਮੈਂ। ਤਿੰਨ ਕਹਿੰਦਾ ਮੇਰੇ ਮੈਰਿਜ ਨੇ। ਇਹ ਚੌਥੀ ਜਨਰੇਸ਼ਨ ਦੇ ਵਿੱਚ ਇਹਨਾਂ ਦਾ ਪੜਪੋਤਰਾ ਜਿਹੜਾ ਨਾਲ ਸੀ, ਇਹਨਾਂ ਦੇ ਵੋਟ ਪਾਉਣ ਆਇਆ ਸੀ। ਬਹੁਤ ਮਨ ਖੁਸ਼ ਹੋਇਆ। ਪਰਮਾਤਮਾ ਮੂਹਰੇ ਕੇ ਦੁਆ ਕਰਦੇ ਆ ਵੀ ਸਭ ਨੂੰ ਲੰਮੀ ਉਮਰ ਤੇ ਤੰਦਰੁਸਤੀ ਬਖਸ਼ੇ।
ਕੋਸ਼ਿਸ਼ ਕੀਤੀ ਜਿਹੜੇ ਬਜ਼ੁਰਗ ਨੇ ਨਾ, ਜਿੱਥੇ ਲੋਕ ਘਰੇ ਬੈਠੇ ਨੇ, ਵੋਟਾਂ ਪਾਉਣ ਤੋਂ ਨਹੀਂ ਲੈਣ ਦੇ ਨੇ।
ਉਹ ਕਈ ਇਸ ਤਰ੍ਹਾਂ ਹੁੰਦਾ ਬੱਬਰ ਜੀ ਵੀ ਆਮ ਬਜ਼ੁਰਗ ਕਹਿੰਦੇ ਯਾਰ ਕੀ ਲੈਣ ਜਾਣਾ ਵੋਟ ਪਾਉਣ ਆਪਾਂ, ਪਰ ਇਹ ਬਜ਼ੁਰਗ ਹਿੰਮਤ ਕਰਕੇ ਆਇਆ, ਬਹੁਤ ਮਨ ਖੁਸ਼ ਹੋਇਆ ਮੇਰਾ।